ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਜਾਣ ਵਾਲੇ ਭਾਰਤੀ ਵਿਦਿਆਰਥੀਆਂ ਨੂੰ ਵੱਡਾ ਝਟਕਾ, ਸਟੱਡੀ ਪਰਮਿਟਸ 'ਚ 50% ਤੋਂ ਵੱਧ ਦੀ ਗਿਰਾਵਟ ਦਰਜ। ਸੈਂਕੜੇ ਪੰਜਾਬੀਆਂ ਨੂੰ ਕੀਤੇ ਜਾ ਰਹੇ ਨੇ deportation ਦੇ ਹੁਕਮ, ਅਰਜ਼ੀਆਂ ਰੱਦ ਕਰਕੇ ਨਵੀਂ immigration ਯੋਜਨਾ ਲਿਆਉਣ ਦੇ ਚਰਚੇ। ਖਤਮ ਹੋਏ ਸਟੱਡੀ ਪਰਮਿਟ ਤੇ ਰਹਿ ਰਿਹਾ ਸੀ ਜਬਰਨ ਵਸੂਲੀ 'ਚ ਸ਼ਾਮਲ ਵਿਕਰਮ। ਵਿਕਰਮ ਸ਼ਰਮਾ ਉੱਪਰ ਗਾਇਕ AP Dhillon ਦੇ ਘਰ ਉੱਤੇ ਗੋਲੀਆਂ ਚਲਾਉਣ ਦੇ ਦੋਸ਼। ਕੈਨੇਡਾ 'ਚ ਅਸ਼ਲੀਲ ਹਰਕਤਾਂ ਕਰਨ ਦੇ ਦੋਸ਼ ਹੇਠ ਭਾਰਤੀ ਨੌਜਵਾਨ ਕਾਬੂ, Mississauga ਦੇ ਮੈਡੀਕਲ ਕਲੀਨਿਕਸ ਦੇ ਵਿੱਚ ਵਾਪਰੀਆਂ ਘਟਨਾਵਾਂ। ਕੈਨੇਡਾ 'ਚ ਪੜ੍ਹਾਈ ਕਰਨ ਦੀ ਇੱਛਾ ਰੱਖਣ ਵਾਲੇ ਭਾਰਤੀ ਵਿਦਿਆਰਥੀਆਂ ਲਈ ਵੱਡੀ ਖਬਰ ਹੈ। ਸਾਲ 2025 ਦੀ ਤੀਜੀ ਤਿਮਾਹੀ ਦੌਰਾਨ ਭਾਰਤੀ ਵਿਦਿਆਰਥੀਆਂ ਲਈ ਜਾਰੀ ਕੀਤੇ ਗਏ ਸਟੱਡੀ ਪਰਮਿਟਸ ਦੀ ਗਿਣਤੀ 'ਚ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ 50% ਤੋਂ ਵੱਧ ਦੀ ਤੇਜ਼ੀ ਨਾਲ ਗਿਰਾਵਟ ਆਈ ਹੈ। ਇਹ ਗਿਰਾਵਟ ਕੈਨੇਡਾ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਤੇ ਆਪਣੀਆਂ ਨੀਤੀਆਂ ਨੂੰ ਸਖਤ ਕਰਨ ਦੇ ਫੈਸਲੇ ਨੂੰ ਦਰਸਾਉਂਦੀ ਹੈ, ਜਿਸ ਦਾ ਮੁੱਖ ਕਾਰਨ ਰਿਹਾਇਸ਼ੀ ਦਬਾਅ ਅਤੇ ਕਿਫਾਇਤੀ ਦਰਾਂ ਨੇ। Immigration Refugees and Citizenship Canada ਦੇ ਅੰਕੜਿਆਂ ਅਨੁਸਾਰ ਜੁਲਾਈ ਅਤੇ ਸਤੰਬਰ 2025 ਦੇ ਵਿਚਕਾਰ ਕੁੱਲ 1,46,505 ਸਟੱਡੀ ਪਰਮਿਟ ਜਾਰੀ ਕੀਤੇ ਗਏ ਨੇ, ਜਿਨ੍ਹਾਂ ਚੋਂ ਭਾਰਤੀ ਵਿਦਿਆਰਥੀਆਂ ਨੂੰ ਸਿਰਫ 24,030 ਪਰਮਿਟ ਮਿਲੇ। ਇਸ ਦੇ ਉਲਟ 2024 ਦੀ ਇਸੇ ਮਿਆਦ 'ਚ ਭਾਰਤੀ ਵਿਦਿਆਰਥੀਆਂ ਨੂੰ ਕੁੱਲ ਜਾਰੀ ਕੀਤੇ ਗਏ ਸਟੱਡੀ ਵੀਜ਼ਿਆਂ ਦਾ ਲਗਭਗ 30% ਹਿੱਸਾ ਹਾਸਲ ਕੀਤਾ ਸੀ। ਇਹ ਗਿਰਾਵਟ ਤਿੰਨ ਅਕਾਦਮਿਕ ਚੱਕਰਾਂ 'ਚ ਨਜ਼ਰ ਆਉਂਦੀ ਹੈ, ਜਿੱਥੇ 2023 ਦੇ ਵਿੱਚ ਭਾਰਤੀ ਵਿਦਿਆਰਥੀਆਂ ਨੂੰ ਕੁੱਲ ਜਾਰੀ ਕੀਤੇ ਗਏ ਪਰਮਿਟਸ ਦਾ 41% ਹਿੱਸਾ ਮਿਲਿਆ ਸੀਗਾ। ਉਹ ਗਿਣਤੀ 2024 'ਚ ਘਟ ਕੇ ਇੱਕ ਤਿਹਾਈ ਤੋਂ ਥੋੜ੍ਹੀ ਵੱਧ ਰਹਿ ਗਈ ਅਤੇ 2025 'ਚ ਇਹ 25% ਤੋਂ ਵੀ ਹੇਠਾਂ ਆ ਗਈ ਹੈ। ਸਿਰਫ ਸਤੰਬਰ ਮਹੀਨੇ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਸਤੰਬਰ 2024 'ਚ ਜਾਰੀ ਹੋਏ 14,385 ਪਰਮਿਟਸ ਦੇ ਮੁਕਾਬਲੇ ਸਤੰਬਰ 2025 'ਚ ਭਾਰਤੀਆਂ ਨੂੰ 8,400 ਪਰਮਿਟ ਜਾਰੀ ਕੀਤੇ ਗਏ। ਇਹ ਗਿਰਾਵਟ ਕੈਨੇਡੀਅਨ ਸਰਕਾਰ ਦੀਆਂ ਉਹਨਾਂ ਸਖਤ ਨੀਤੀਆਂ ਦਾ ਨਤੀਜਾ ਏ ਜੋ 2023 ਦੇ ਅਖੀਰ 'ਚ ਲਿਆਂਦੀਆਂ ਗਈਆਂ ਸਨ। ਇਹਨਾਂ ਨੀਤੀਆਂ ਨੇ ਰਿਹਾਇਸ਼ ਅਤੇ ਸਥਾਨਕ ਬੁਨਿਆਦੀ ਢਾਂਚੇ ਤੇ ਪੈ ਰਹੇ ਦਬਾਅ ਕਾਰਨ ਵਿਦਿਆਰਥੀਆਂ ਦੀ ਆਮਦ ਨੂੰ ਕੰਟਰੋਲ ਕਰਨ ਲਈ ਵਾਧੂ ਨਿਯੰਤਰਣ ਲਾਗੂ ਕੀਤੇ। ਅੱਗੇ ਦੀ ਯੋਜਨਾ ਵਜੋਂ Immigration Refugees and Citizenship Canada ਨੇ 2026 ਲਈ ਕੁੱਲ 4,08,000 ਪਰਮਿਟਸ ਦੀ ਸੀਮਾ ਦਾ ਐਲਾਨ ਕੀਤਾ ਹੈ, ਜਿਸ ਵਿੱਚ 1,55,000 ਨਵੇਂ ਵੀਜ਼ੇ ਅਤੇ 2,53,000 ਐਕਸਟੈਂਸ਼ਨ ਸ਼ਾਮਲ ਹੋਣਗੇ। ਇਸ ਦੇ ਨਾਲ ਹੀ ਅਗਲੇ ਸਾਲ ਅੰਤਰਰਾਸ਼ਟਰੀ ਸਟੱਡੀ ਪਰਮਿਟਸ ਦੇ ਵਿੱਚ 7% ਦੀ ਕਟੌਤੀ ਦਾ ਅਨੁਮਾਨ ਹੈ। ਕੈਨੇਡਾ ਛੱਡ ਕੇ ਜਾਣ ਲਈ ਮਜਬੂਰ ਕੀਤੇ ਜਾਣ ਵਾਲੇ ਸੈਂਕੜੇ ਪੰਜਾਬੀ ਨੌਜਵਾਨਾਂ ਨੂੰ ਹੁਣ ਤੱਕ ਲਾਰਿਆਂ ਤੋਂ ਸਿਵਾਏ ਕੁਝ ਨਹੀਂ ਮਿਲਿਆ ਤੇ ਇੱਕ ਵਾਰ ਫਿਰ ontario ਦੇ ਪ੍ਰੀਮੀਅਰ ਡਗ ਫੋਰਡ ਨੇ ਸਪਸ਼ਟ ਲਫ਼ਜ਼ਾਂ 'ਚ ਆਖ ਦਿੱਤਾ ਏ ਕਿ ਉਹਨਾਂ ਦਾ ਭਵਿੱਖ ਫੈਡਰਲ ਸਰਕਾਰ ਦੇ ਹੱਥਾਂ 'ਚ ਹੈ। ontario ਵਿਧਾਨ ਸਭਾ ਦੇ ਬਾਹਰ ਪੰਜਾਬੀ ਨੌਜਵਾਨਾਂ ਦਾ ਲੜੀਵਾਰ ਧਰਨਾ ਤੀਜੇ ਹਫ਼ਤੇ 'ਚ ਦਾਖਲ ਹੋ ਚੁੱਕਾ ਏ, ਪਰ ਸੂਬਾ ਸਰਕਾਰ ਜਾਂ ਫੈਡਰਲ ਸਰਕਾਰ 'ਚੋਂ ਕੋਈ ਨਰਮਦਿਲੀ ਦਿਖਾਉਣ ਦੇ ਰੌਂ 'ਚ ਨਜ਼ਰ ਨਹੀਂ ਆ ਰਿਹਾ।
ਵਿਦਿਆਰਥੀਆਂ ਬਾਰੇ ਗੱਲ ਕਰਦਿਆਂ ਪ੍ਰੀਮੀਅਰ ਨੇ ਕਿਹਾ ਕਿ ਬਿਨਾਂ ਸ਼ੱਕ ਉਹਨਾਂ ਨੂੰ ਬਿਹਤਰ ਜ਼ਿੰਦਗੀ ਮਾਣਨ ਦਾ ਹੱਕ ਹੈ, ਪਰ ਫੈਡਰਲ ਸਰਕਾਰ ਇਹਨਾਂ ਨੂੰ ਘਰ ਵਾਪਸੀ ਦੇ ਨੋਟਿਸ ਜਾਰੀ ਕਰ ਰਹੀ ਹੈ। ਦੂਜੇ ਪਾਸੇ ਡਗ ਫੋਰਡ ਨੂੰ ਕਰੜੇ ਹੱਥੀਂ ਲੈਂਦਿਆਂ ਲਿਬਰਲ ਪਾਰਟੀ ਦੇ ਵਿਧਾਇਕ ਜੌਨ ਫਰੇਜ਼ਰ ਨੇ ਕਿਹਾ ਕਿ ਪ੍ਰੀਮੀਅਰ ਸਾਰਾ ਦੋਸ਼ Mark Carney ਸਰਕਾਰ ਦੇ ਸਿਰ ਮੜ੍ਹਨਾ ਚਾਹੁੰਦੇ ਨੇ। ਮਾਮਲਾ ਇੱਥੇ ਹੀ ਰੁਕਦਾ ਨਜ਼ਰ ਨਹੀਂ ਆਉਂਦਾ, ਕਿਉਂਕਿ ਪੰਜਾਬੀ ਨੌਜਵਾਨਾਂ ਨੂੰ ਕੱਖੋਂ ਹੌਲੇ ਕਰਨ ਮਗਰੋਂ ਡਗ ਫੋਰਡ ਸਰਕਾਰ ਵੱਲੋਂ ontario ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਨੂੰ ਨਵਾਂ ਰੂਪ ਦਿੱਤਾ ਜਾ ਰਿਹਾ ਹੈ ਤੇ ਕਿਰਤ ਮੰਤਰਾਲੇ ਨੇ ਦਾਅਵਾ ਕੀਤਾ ਹੈ ਕਿ ਨਵਾਂ ਸਿਸਟਮ EMPLOYERS ਨੂੰ ਉਹਨਾਂ ਦੀ ਜ਼ਰੂਰਤ ਮੁਤਾਬਕ ਸਕਿਲਡ ਵਰਕਰ ਮੁਹੱਈਆ ਕਰਵਾਉਣ 'ਚ ਸਹਾਈ ਸਾਬਤ ਹੋਵੇਗਾ। ਤਜਵੀਜ਼ ਸ਼ੁਦਾ ਸਿਸਟਮ 'ਚ ਮੁੱਖ ਤਰਜੀਹ ਜੌਬ ਆਫਰ ਵਾਲੇ ਬਿਨੈਕਾਰਾਂ ਨੂੰ ਦਿੱਤੀ ਜਾਵੇਗੀ ਜਾਂ ਕਿਸੇ ਆਪਣੇ ਕਿੱਤੇ ਨਾਲ ਸੰਬੰਧਿਤ ਲਾਇਸੈਂਸ ਰੱਖਣ ਵਾਲੇ ਪਹਿਲ ਦੇ ਆਧਾਰ ਤੇ ਵਿਚਾਰੇ ਜਾਣਗੇ। OINP ਦੇ ਨਵੇਂ ਰੂਪ ਤਹਿਤ ਬਿਨੈਕਾਰ ਕੋਲ ਮੌਜੂਦਾ ਨੌਕਰੀ ਦੀ ਪੇਸ਼ਕਸ਼ ਦਰਮਿਆਨ ਉਜਰਤ ਦਰ ਹੋਣੀ ਲਾਜ਼ਮੀ ਹੈ, ਜਿਸ ਦੇ ਆਧਾਰ ਤੇ ਕਿਰਤ ਮੰਤਰਾਲੇ ਵੱਲੋਂ ਯੋਗ ਉਮੀਦਵਾਰਾਂ ਨੂੰ ਸੱਦਿਆ ਜਾਵੇਗਾ। ਪਿਛਲੇ OINP 'ਚ ਤਿੰਨ ਸ਼੍ਰੇਣੀਆਂ ਅਧੀਨ ਅਰਜ਼ੀਆਂ ਪ੍ਰਵਾਨ ਕੀਤੀਆਂ ਜਾਂਦੀਆਂ ਸਨ, ਜਿਨ੍ਹਾਂ 'ਚ ਸਭ ਤੋਂ ਜ਼ਿਆਦਾ ਮੰਗ ਵਾਲੇ ਕਿੱਤੇ, International Students ਅਤੇ ਫੋਰਨ ਵਰਕਰਜ਼ ਸ਼ਾਮਲ ਹੁੰਦੇ ਸਨ, ਪਰ International Students ਵਾਲੀ ਸ਼੍ਰੇਣੀ ਦੀਆਂ 2600 ਅਰਜ਼ੀਆਂ ਸਿੱਧੇ ਤੌਰ ਤੇ ਰੱਦ ਕਰ ਦਿੱਤੀਆਂ ਗਈਆਂ। ਦੂਜੇ ਪਾਸੇ immigration ਸਲਾਹਕਾਰਾਂ ਦਾ ਕਹਿਣਾ ਹੈ ਕਿ ਨਵਾਂ ਸਿਸਟਮ ਆਉਣ ਮਗਰੋਂ ਭੰਬਲਭੂਸਾ ਖਤਮ ਹੋ ਸਕਦਾ ਹੈ। ਕੁਈਨਜ਼ ਯੂਨੀਵਰਸਿਟੀ 'ਚ ਲਾਅ ਵਿਭਾਗ ਦੇ ਪ੍ਰੋਫੈਸਰ ਅਤੇ immigration ਸਰਵਿਸਿਜ਼ ਦੇ ਮੁੱਖ ਕਾਰਜਕਾਰੀ ਅਫਸਰ ਅਲ ਪਰਸਾਈ ਦਾ ਕਹਿਣਾ ਸੀ ਕਿ ਫਿਲਹਾਲ ਸਪਸ਼ਟ ਨਹੀਂ ਹੋ ਸਕਿਆ ਕਿ ਨਵੇਂ ਤਰੀਕੇ ਰਾਹੀਂ ਚਿੰਤਾਵਾਂ ਦੂਰ ਕਿਵੇਂ ਕੀਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਨਵੀਂ immigration ਯੋਜਨਾ ਕੰਮਕਾਜ ਨੂੰ ਤਾਂ ਸੁਖਾਲਾ ਬਣਾਉਂਦੀ ਹੈ, ਪਰ ਅਤੀਤ 'ਚ ਸਾਹਮਣੇ ਆਈਆਂ ਸਮੱਸਿਆਵਾਂ ਦਾ ਨਿਪਟਾਰਾ ਕਰਦੀ ਮਹਿਸੂਸ ਨਹੀਂ ਹੁੰਦੀ। ਇਸੇ ਦੌਰਾਨ ਨਿਊ ਡੈਮੋਕ੍ਰੈਟਿਕ ਪਾਰਟੀ ਦੀ ਵਿਧਾਇਕ ਅਲੈਕਸਾ ਗਿਲਮੋਰ ਨੇ ਕਿਹਾ ਕਿ ਸੂਬਾ ਸਰਕਾਰ ਨੂੰ ਨਵੀਂ ਪ੍ਰਕਿਰਿਆ ਲਿਆਉਣ ਤੋਂ ਪਹਿਲਾਂ OINP ਬਿਨੈਕਾਰਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਅਦਾਲਤ ਦੇ ਰਿਕਾਰਡਜ਼ ਦੇ ਅਨੁਸਾਰ BC 'ਚ ਦੋ ਹਾਈ ਪ੍ਰੋਫਾਈਲ ਜ਼ਬਰਨ ਵਸੂਲੀ ਦੀਆਂ ਘਟਨਾਵਾਂ 'ਚ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਵਿਕਰਮ ਸ਼ਰਮਾ ਆਪਣੇ ਕਥਿਤ ਅਪਰਾਧਾਂ ਦੇ ਸਮੇਂ Canada 'ਚ ਮਿਆਦ ਪੁੱਗ ਚੁੱਕੇ ਵਿਦਿਆਰਥੀ ਵੀਜ਼ੇ ਤੇ ਰਹਿ ਰਿਹਾ ਸੀ। 2024 'ਚ Surrey ਅਤੇ ਵੈਨਕੂਵਰ ਆਈਲੈਂਡ ਤੇ ਹਮਲਿਆਂ ਤੋਂ ਕੁਝ ਸਮਾਂ ਪਹਿਲਾਂ ਵਿਕਰਮ ਸ਼ਰਮਾ ਨੇ ਕਥਿਤ ਤੌਰ ਤੇ ਜੂਨ 2022 'ਚ Canada 'ਚ ਦਾਖਲ ਹੋਣ ਵਾਲੇ ਵੀਜ਼ੇ ਨੂੰ ਵਧਾਉਣ ਲਈ ਜਾਅਲੀ ਦਸਤਾਵੇਜ਼ਾਂ ਦੇ ਆਧਾਰ ਤੇ ਅਰਜ਼ੀ ਦਿੱਤੀ ਸੀ। 24 ਸਾਲਾ ਨੌਜਵਾਨ ਵਿਕਰਮ ਸ਼ਰਮਾ, ਜਿਸ ਦਾ ਵਿਦਿਆਰਥੀ ਵੀਜ਼ਾ ਅਪ੍ਰੈਲ 2024 'ਚ ਖਤਮ ਹੋ ਗਿਆ ਸੀ, ਦੇ ਇਸ ਸਮੇਂ ਭਾਰਤ 'ਚ ਹੋਣ ਦਾ ਸ਼ੱਕ ਹੈ। ਸਰਕਾਰੀ ਵਕੀਲਾਂ ਨੇ ਕਿਹਾ ਕਿ ਸ਼ਰਮਾ 9 ਅਕਤੂਬਰ 2024 ਨੂੰ ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਰਾਹੀਂ Canada ਤੋਂ ਭੱਜ ਗਿਆ ਸੀ। ਸ਼ਰਮਾ ਵੱਲੋਂ ਇੱਕ ਹੋਰ ਵਿਅਕਤੀ ਅਭਿਜੀਤ ਕਿੰਗਰਾ ਨਾਲ ਮਿਲ ਕੇ 2 ਸਤੰਬਰ 2024 ਨੂੰ ਪੰਜਾਬੀ ਪੌਪ ਗਾਇਕ AP Dhillon ਦੇ ਘਰ ਉੱਤੇ ਗੋਲੀਆਂ ਚਲਾਈਆਂ ਗਈਆਂ ਸਨ। ਇਸ ਮਾਮਲੇ 'ਚ ਕਿੰਗਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਉਸ ਨੂੰ 6 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਕਰਾਊਨ ਪ੍ਰੋਸੀਕਿਊਟਰ ਜੈਸ ਪੈਟਰਸਨ ਨੇ ਕੇਸ ਦੀ ਨਿਗਰਾਨੀ ਕਰ ਰਹੇ ਜੱਜ ਨੂੰ ਦੱਸਿਆ ਕਿ ਅਪਰਾਧ ਦੇ ਸਮੇਂ ਵਿਕਰਮ ਸ਼ਰਮਾ ਕੋਲ Canada 'ਚ ਕੋਈ ਕਾਨੂੰਨੀ immigration ਦਰਜਾ ਨਹੀਂ ਸੀ। ਅਪਰਾਧ ਤੋਂ ਪਹਿਲਾਂ ਸ਼ਰਮਾ ਨੇ ਆਪਣੇ ਵਿਦਿਆਰਥੀ ਵੀਜ਼ਾ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਹੋਏ Immigration, Refugees and Citizenship Canada ਨੂੰ ਕੁਝ ਜਾਅਲੀ ਦਸਤਾਵੇਜ਼ ਪ੍ਰਦਾਨ ਕੀਤੇ ਸਨ।
ਪਰ ਧੋਖਾਧੜੀ ਦਾ ਸ਼ੱਕ ਹੋਣ ਕਰਕੇ ਉਸ ਨੂੰ ਇੱਕ ਵਿਅਕਤੀਗਤ ਮੀਟਿੰਗ ਲਈ ਸੱਦਿਆ ਗਿਆ। ਨਵੰਬਰ ਦੇ ਅੰਤ ਤੱਕ CBSA ਦਾ ਕਹਿਣਾ ਹੈ ਕਿ ਉਹਨਾਂ ਨੇ 96 ਵਿਦੇਸ਼ੀ ਨਾਗਰਿਕਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਜਾਂਚ ਨਾਲ ਸੰਬੰਧਿਤ 5 ਵਿਅਕਤੀਆਂ ਨੂੰ ਹਟਾ ਦਿੱਤਾ ਹੈ, ਪਰ CBSA ਨੇ ਇਸ ਮਾਮਲੇ ਬਾਰੇ ਕੋਈ ਜਨਤਕ ਦਸਤਾਵੇਜ਼ ਪ੍ਰਦਾਨ ਨਹੀਂ ਕੀਤੇ। ਨਿਸ਼ਾਨਾ ਬਣਾਏ ਗਏ ਵਿਅਕਤੀ ਬਾਰੇ ਵੇਰਵੇ ਪ੍ਰਦਾਨ ਨਾ ਕਰਦੇ ਹੋਏ ਏਜੰਸੀ ਨੇ ਨਿੱਜਤਾ ਕਾਨੂੰਨ ਅਤੇ ਜਾਂਚ ਦੀ ਰੱਖਿਆ ਕਰਨ ਦੀ ਜ਼ਰੂਰਤ ਦਾ ਹਵਾਲਾ ਦਿੱਤਾ ਹੈ। ਕਿੰਗਰਾ ਦੇ ਵਕੀਲ ਨੇ ਇੱਕ ਜੱਜ ਨੂੰ ਦੱਸਿਆ ਕਿ 2019 'ਚ ਬਰਨਬੀ ਦੇ ਅਲੈਗਜ਼ੈਂਡਰ ਕਾਲਜ 'ਚ ਪੜ੍ਹਨ ਲਈ ਕੈਨੇਡਾ ਆਇਆ ਸੀ ਤੇ 2021 ਦੌਰਾਨ PR ਲਈ ਵਿਨੀਪੈਗ ਚਲਾ ਗਿਆ। ਉਸ ਨੂੰ ਰੁਜ਼ਗਾਰ ਲੱਭਣ ਲਈ ਸੰਘਰਸ਼ ਕਰਨਾ ਪਿਆ। ਉਸ ਨੂੰ ਇੱਕ ਮੂਵਿੰਗ ਕੰਪਨੀ ਅਤੇ ਇੱਕ ਫੋਨ ਕੰਪਨੀ 'ਚ ਕੰਮ ਮਿਲਿਆ। ਪੈਟਰਸਨ ਨੇ ਕਿਹਾ ਕਿ ਕੈਮਰਿਆਂ ਨੇ ਵਿਕਰਮ ਸ਼ਰਮਾ ਦੀ ਇੱਕ ਕਾਲੀ ਮਰਸੀਡੀਜ਼ ਨੂੰ ਰਿਕਾਰਡ ਕੀਤਾ, ਜੋ ਕਿ ਹਮਲੇ ਤੋਂ ਪਹਿਲਾਂ ਢਿੱਲੋਂ ਦੇ ਘਰ ਦੀ ਨਿਗਰਾਨੀ ਕਰ ਰਹੀ ਸੀ। ਇਹੀ ਗੱਡੀ ਡੰਕਨ ਦੇ ਨੇੜਲੇ ਟਰਾਂਸ ਕੈਨੇਡਾ ਹਾਈਵੇ ਤੇ ਇੱਕ ਸੁਪਰ 8 ਹੋਟਲ ਤੋਂ ਨਿਕਲਦੀ ਹੋਈ ਰਿਕਾਰਡ ਕੀਤੀ ਗਈ ਸੀ, ਜਦੋਂ ਕਿੰਗਰਾ ਅਤੇ ਸ਼ਰਮਾ ਘਟਨਾ ਸਥਾਨ ਵੱਲ ਜਾ ਰਹੇ ਸਨ। ਸਰਕਾਰੀ ਵਕੀਲ ਮੁਤਾਬਕ ਇੱਕ ਮੋਟਰਸਾਈਕਲ ਤੇ ਸਵਾਰ ਇੱਕ RCMP ਅਧਿਕਾਰੀ ਨੇ ਕੁਝ ਕਿਲੋਮੀਟਰ ਦੂਰ ਮਰਸੀਡੀਜ਼ ਨੂੰ ਰੋਕਿਆ, ਜਦੋਂ ਕਿੰਗਰਾ ਅਤੇ ਸ਼ਰਮਾ ਢਿੱਲੋਂ ਦੇ ਘਰ ਤੋਂ ਭੱਜ ਰਹੇ ਸਨ। ਕੈਨੇਡਾ 'ਚ ਬਿਮਾਰ ਹੋਣ ਦਾ ਬਹਾਨਾ ਬਣਾ ਕੇ ਹੈਰਾਨੀਕੁੰਨ ਹਰਕਤਾਂ ਕਰਨ ਵਾਲੇ ਭਾਰਤੀ ਨੂੰ ਪੁਲਿਸ ਨੇ ਕਾਬੂ ਕਰਕੇ ਜੇਲ੍ਹ 'ਚ ਸੁੱਟਿਆ ਹੈ। ਪੀਲ ਰੀਜਨਲ ਪੁਲਿਸ ਦੇ 12 ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਜਾਂਚਕਰਤਾਵਾਂ ਨੇ ਦੱਸਿਆ ਕਿ ਬਰੈਂਪਟਨ ਦੇ 38 ਸਾਲਾ ਵਸਨੀਕ ਵੈਭਵ ਦੀਆਂ ਕਥਿਤ ਕਰਤੂਤਾਂ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਹੀਆਂ ਨੇ। ਪੁਲਿਸ ਮੁਤਾਬਕ ਵੈਭਵ ਕਥਿਤ ਤੌਰ ਤੇ Mississauga ਦੇ ਵੱਖ-ਵੱਖ ਮੈਡੀਕਲ ਕਲੀਨਿਕਸ ਦੇ ਵਿੱਚ ਜਾਂਦਾ ਸੀ ਤੇ ਕੋਈ ਨਾ ਕੋਈ ਬਹਾਨਾ ਬਣਾ ਕੇ ਫੀਮੇਲ ਸਟਾਫ ਮੈਂਬਰਾਂ ਸਾਹਮਣੇ ਕੱਪੜੇ ਲਾਹ ਦਿੰਦਾ ਸੀ। ਵੈਭਵ ਵੱਲੋਂ ਅਜਿਹੀਆਂ ਬਿਮਾਰੀਆਂ ਦਾ ਨਾਂ ਲਿਆ ਜਾਂਦਾ ਜੋ ਛੇਤੀ ਕਿਤੇ ਕਿਸੇ ਦੇ ਸਮਝ ਦੇ ਵਿੱਚ ਨਾ ਆਉਂਦੀਆਂ ਤੇ ਸਿਰਫ ਫੀਮੇਲ ਡਾਕਟਰ ਕੋਲ ਜਾਣ ਦੀ ਜ਼ਿੱਦ ਕਰਦਾ। ਸਿਰਫ ਇੱਥੇ ਹੀ ਬਸ ਨਹੀਂ, ਉਹ ਕਥਿਤ ਤੌਰ ਤੇ ਫੀਮੇਲ ਡਾਕਟਰਜ਼ ਨੂੰ ਗੈਰਵਾਜਬ ਤਰੀਕੇ ਨਾਲ ਛੂਹਣ ਦੇ ਯਤਨ ਵੀ ਕਰਦਾ। ਕਈ ਮੌਕਿਆਂ ਤੇ ਉਸਨੇ ਆਪਣਾ ਫਰਜ਼ੀ ਨਾਂ ਆਕਾਸ਼ਦੀਪ ਸਿੰਘ ਵੀ ਦੱਸਿਆ। ਸ਼ਿਕਾਇਤਾਂ ਲਗਾਤਾਰ ਵਧਣ ਮਗਰੋਂ ਪੁਲਿਸ ਨੇ ਕਾਰਵਾਈ ਕੀਤੀ ਤੇ ਵੈਭਵ ਨੂੰ ਗ੍ਰਿਫਤਾਰ ਕਰਦਿਆਂ ਜਨਤਕ ਸਥਾਨ ਤੇ ਇਤਰਾਜ਼ਯੋਗ ਹਰਕਤ ਕਰਨ, ਫਾਇਦਾ ਹਾਸਲ ਕਰਨ ਦੇ ਇਰਾਦੇ ਨਾਲ ਫਰਜ਼ੀ ਪਛਾਣ ਪੇਸ਼ ਕਰਨ ਅਤੇ ਸ਼ਨਾਖਤ ਚੋਰੀ ਦੇ ਦੋਸ਼ ਆਇਦ ਕਰ ਦਿੱਤੇ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਵੈਭਵ ਨਾਲ ਸੰਬੰਧਿਤ ਹੋਰ ਘਟਨਾਵਾਂ ਵੀ ਹੋ ਸਕਦੀਆਂ ਨੇ, ਜਿਸ ਦੇ ਮੱਦੇਨਜ਼ਰ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਇਸ ਮਾਮਲੇ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ 12 ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਜਾਂਚਕਰਤਾਵਾਂ ਨਾਲ 905-453-2121 ਐਕਸਟੈਂਸ਼ਨ 1233 ਤੇ ਸੰਪਰਕ ਕੀਤਾ ਜਾਵੇ। ਦੂਜੇ ਪਾਸੇ ਅਮਰੀਕਾ ਦੇ ਕੈਲੀਫੋਰਨੀਆ ਸੂਬੇ ਦੀ ਇੱਕ ਸ਼ਰਾਬ ਫੈਕਟਰੀ 'ਚ ਅਗਜ਼ਨੀ ਦੇ ਮਾਮਲੇ ਤਹਿਤ ਭਾਰਤੀ ਮੂਲ ਦੇ 42 ਸਾਲਾ ਵਿਕਰਮ ਬੇਰੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੈਂਟਾ ਕਲਾਰਾ ਕਾਉਂਟੀ ਦੇ ਸ਼ੈਰਿਫ ਦਫ਼ਤਰ ਨੇ ਦੱਸਿਆ ਕਿ ਸੈਰਾਟੋਗਾ ਸ਼ਹਿਰ ਦੀ ਗੈਰੋਡ Farmers Estate Winery and Stables ਦੇ ਵਿੱਚ ਬੀਤੇ ਸ਼ਨੀਚਰਵਾਰ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਸੀ। ਵਾਈਨਰੀ 'ਚ ਕੰਮ ਕਰਦੇ ਮੁਲਾਜ਼ਮਾਂ ਨੇ ਦੱਸਿਆ ਕਿ ਵਿਕਰਮ ਬੇਰੀ ਨੇ ਅੱਗ ਲਾਉਣ ਦਾ ਯਤਨ ਕੀਤਾ ਤੇ ਜਦੋਂ ਸਾਥੀ ਮੁਲਾਜ਼ਮਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਵੱਲ ਵਾਈਨ ਦੀ ਬੋਤਲ ਸੁੱਟ ਕੇ ਗੱਡੀ 'ਚ ਫਰਾਰ ਹੋ ਗਿਆ।
ਇੱਕ ਸੂਬਾਈ ਟਾਸਕ ਫੋਰਸ ਨੇ ਐਲਾਨ ਕੀਤਾ ਹੈ ਕਿ 12 ਨਵੰਬਰ ਨੂੰ ਦੱਖਣੀ Surrey ਦੇ ਇੱਕ ਘਰ 'ਚ ਹੋਈ ਗੋਲੀਬਾਰੀ ਦੇ ਮਾਮਲੇ 'ਚ ਅਵਤਾਰ ਸਿੰਘ ਉੱਪਰ ਚਾਰਜ ਲਗਾਏ ਗਏ ਨੇ। RCMP ਦੇ ਅਨੁਸਾਰ 21 ਸਾਲਾ ਅਵਤਾਰ ਸਿੰਘ ਤੇ ਗੈਰਕਾਨੂੰਨੀ ਤੌਰ ਤੇ ਹਥਿਆਰ ਚਲਾਉਣ ਦਾ ਦੋਸ਼ ਲਗਾਇਆ ਗਿਆ ਹੈ। 170 ਬਲਾਕ 32 ਐਵਨਿਊ ਦੇ ਤੇ ਸਥਿਤ ਘਰ ਨੂੰ ਦੋ ਵਾਰ ਗੋਲੀਬਾਰੀ ਦਾ ਸ਼ਿਕਾਰ ਬਣਾਇਆ ਗਿਆ ਸੀ। 12 ਨਵੰਬਰ ਦੀ ਗੋਲੀਬਾਰੀ 'ਚ ਕੋਈ ਜ਼ਖਮੀ ਨਹੀਂ ਹੋਇਆ ਸੀ ਅਤੇ ਪੁਲਿਸ ਮੁਤਾਬਕ ਘਰ ਵਿੱਚ ਇੱਕ ਕਰਮਚਾਰੀ 8 ਨਵੰਬਰ ਨੂੰ ਹੋਈ ਗੋਲੀਬਾਰੀ 'ਚ ਜ਼ਖਮੀ ਹੋਇਆ ਸੀ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ 12 ਨਵੰਬਰ ਨੂੰ ਸ਼ਾਮ 7:35 ਦੇ ਕਰੀਬ ਗੋਲੀਬਾਰੀ ਦੀ ਜਾਣਕਾਰੀ ਮਿਲੀ ਸੀ ਤੇ ਕੋਈ ਵੀ ਜ਼ਖਮੀ ਨਹੀਂ ਹੋਇਆ ਸੀ। RCMP ਨੇ ਇੱਕ ਬਿਆਨ 'ਚ ਕਿਹਾ ਕਿ ਉਹ ਹੁਣ ਹਿਰਾਸਤ 'ਚ ਹੈ ਤੇ ਉਸ ਦੀ ਅਗਲੀ ਅਦਾਲਤ 'ਚ ਪੇਸ਼ੀ 10 ਦਸੰਬਰ ਨੂੰ ਹੈ। BC RCMP ਸਹਾਇਕ ਕਮਿਸ਼ਨਰ ਜੌਨ ਬਰੂਅਰ ਨੇ ਬਿਆਨ 'ਚ ਕਿਹਾ ਕਿ ਇਸ ਦੋਸ਼ ਪ੍ਰਵਾਨਗੀ ਨਾਲ ਅਸੀਂ ਇੱਕ ਹੋਰ ਕਦਮ ਅੱਗੇ ਵਧੇ ਹਾਂ। ਜੌਨ ਬਰੂਅਰ ਨੇ ਕਿਹਾ ਕਿ ਅਸੀਂ ਉਹਨਾਂ ਲੋਕਾਂ ਦਾ ਪਿੱਛਾ ਕਰਨ 'ਚ ਵਚਨਬੱਧ ਹਾਂ ਜੋ ਹਿੰਸਕ ਕਾਰਵਾਈਆਂ ਕਰਦੇ ਨੇ ਅਤੇ ਜ਼ਬਰੀ ਵਸੂਲੀ 'ਚ ਸ਼ਾਮਲ ਨੇ, ਤਾਂ ਜੋ ਉਹਨਾਂ ਨੂੰ ਜਵਾਬਦੇਹ ਬਣਾਇਆ ਜਾ ਸਕੇ। RCMP ਨੇ ਆਪਣੇ ਬਿਆਨ 'ਚ ਕਿਹਾ ਕਿ ਟਾਸਕ ਫੋਰਸ ਨੇ ਜਾਂਚਕਰਤਾ ਇਹ ਨਿਰਧਾਰਤ ਕਰਨ ਲਈ ਸਰਗਰਮੀ ਨਾਲ ਕੰਮ ਕਰ ਰਹੇ ਨੇ ਕਿ ਕੀ ਇਸ ਦਾ ਕੋਈ ਹੋਰ ਚੱਲ ਰਹੀਆਂ ਜਾਂਚਾਂ ਨਾਲ ਸੰਬੰਧ ਹੈ। Surrey ਪੁਲਿਸ ਦੇ ਬੁਲਾਰੇ ਨੇ ਕਿਹਾ ਕਿ ਇਸ ਸਾਲ ਹੀ ਉਹਨਾਂ ਨੂੰ ਲਗਭਗ 100 ਮਾਮਲੇ ਰਿਪੋਰਟ ਕੀਤੇ ਗਏ ਨੇ। Surrey, ਐਬਸਫੋਰਡ ਅਤੇ ਡੈਲਟਾ 'ਚ 2025 'ਚ 100 ਤੋਂ ਵੱਧ ਜ਼ਬਰਨ ਵਸੂਲੀ ਦੀਆਂ ਘਟਨਾਵਾਂ ਦਰਜ ਨੇ। BC 'ਚ ਸਰਦੀਆਂ ਕਾਰਨ ਜਲਦੀ ਹੋ ਰਹੇ ਹਨੇਰੇ ਦੇ ਚੱਲਦਿਆਂ ਸੜਕ ਅਧਿਕਾਰੀਆਂ ਵੱਲੋਂ ਜਨਤਾ ਨੂੰ ਹੌਲੀ ਚੱਲਣ ਅਤੇ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਜਾ ਰਹੀ ਹੈ। ਇਹ ਸੁਨੇਹਾ 3 ਦਿਨਾਂ ਦੌਰਾਨ ਲੋਅਰ ਮੇਨਲੈਂਡ 'ਚ ਹੋਏ ਹਾਦਸਿਆਂ 'ਚ 6 ਲੋਕਾਂ ਦੀ ਮੌਤ ਤੋਂ ਬਾਅਦ ਆਇਆ ਹੈ। ਵੈਨਕੂਵਰ ਪੁਲਿਸ ਨੇ ਕਿਹਾ ਹੈ ਕਿ 62 ਸਾਲਾ ਪੀੜਤ ਪੁਰਸ਼ ਈਸਟ ਹੈਸਟਿੰਗਜ਼ ਸਟਰੀਟ ਅਤੇ ਜੈਕਸਨ ਐਵਨਿਊ ਦੇ ਨੇੜੇ ਮਿਡ ਬਲਾਕ ਪਾਰ ਕਰ ਰਿਹਾ ਸੀ, ਜਦੋਂ ਉਸ ਨੂੰ ਸ਼ਾਮ 7:23 ਦੇ ਕਰੀਬ ਇੱਕ SUV ਨੇ ਟੱਕਰ ਮਾਰ ਦਿੱਤੀ। ਵੈਨਕੂਵਰ ਪੁਲਿਸ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਕਿ ਜਾਨ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਸ ਦੀ ਮੌਤ ਹੋ ਗਈ। ਡਰਾਈਵਰ ਘਟਨਾ ਸਥਾਨ ਤੇ ਹੀ ਰਿਹਾ ਤੇ ਪੁਲਿਸ ਦੇ ਅਨੁਸਾਰ ਟੱਕਰ ਦੇ ਕਾਰਨਾਂ ਦੀ ਅਜੇ ਵੀ ਜਾਂਚ ਕੀਤੀ ਜਾ ਰਹੀ ਹੈ। Surrey ਪੁਲਿਸ ਸਰਵਿਸ ਨੇ ਦੱਸਿਆ ਕਿ ਸ਼ੁੱਕਰਵਾਰ ਨੂੰ Surrey ਦੇ ਨਿਊਟਨ ਇਲਾਕੇ 'ਚ ਇੱਕ 9 ਸਾਲਾ ਬੱਚੇ ਨੂੰ ਇੱਕ ਐਲੀਮੈਂਟਰੀ ਸਕੂਲ ਦੇ ਨੇੜੇ ਇੱਕ ਵੈਨ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਸ਼ੁੱਕਰਵਾਰ ਨੂੰ ਵੀ ਬਰਨਬੀ 'ਚ ਹੋਏ ਹਾਦਸਿਆਂ 'ਚ ਦੋ ਲੋਕਾਂ ਦੀ ਮੌਤ ਹੋ ਗਈ। ਇੱਕ 46 ਸਾਲਾ ਸਾਈਕਲ ਸਵਾਰ ਦੀ ਇੱਕ ਸੈਮੀ ਟਰੱਕ ਨਾਲ ਟੱਕਰ 'ਚ ਮੌਤ ਹੋ ਗਈ ਅਤੇ ਇੱਕ ਅਲੱਗ ਸੜਕ ਹਾਦਸੇ 'ਚ ਇੱਕ ਹੋਰ ਵਿਅਕਤੀ ਦੀ ਜਾਨ ਚਲੀ ਗਈ। ਸ਼ੁੱਕਰਵਾਰ ਨੂੰ ਹੋਏ ਹਾਦਸੇ 'ਚ ਐਬਸਫੋਰਡ 'ਚ ਇੱਕ ਪੈਦਲ ਯਾਤਰੀ ਦੀ ਮੌਤ ਹੋ ਗਈ। ਸ਼ਨੀਵਾਰ ਨੂੰ ਗੋਲਡਨ ਈਅਰਜ਼ ਬ੍ਰਿਜ ਨਜ਼ਦੀਕ ਰਾਤ 8:30 ਵਜੇ ਦੇ ਕਰੀਬ ਇੱਕ ਵਾਹਨ ਦੀ ਟੱਕਰ 'ਚ ਇੱਕ ਔਰਤ ਦੀ ਮੌਤ ਹੋ ਗਈ। ਪੁਲਿਸ ਨੇ ਕਿਹਾ ਕਿ ਸਾਰੀਆਂ ਘਟਨਾਵਾਂ ਦੀ ਜਾਂਚ ਜਾਰੀ ਹੈ ਤੇ ਡਰਾਈਵਰਾਂ ਨੇ ਪੁਲਿਸ ਨਾਲ ਸਹਿਯੋਗ ਕੀਤਾ। ਨਵੰਬਰ ਦੇ ਅਖੀਰ 'ਚ ICBC ਨੇ ਸਰਦੀਆਂ 'ਚ ਡਰਾਈਵਿੰਗ ਦੀਆਂ ਸਥਿਤੀਆਂ ਬਾਰੇ ਇੱਕ ਚੇਤਾਵਨੀ ਜਾਰੀ ਕੀਤੀ।
ਜਿਸ ਵਿੱਚ ਕਿਹਾ ਗਿਆ ਸੀ ਕਿ ਸਾਲ ਦੇ ਇਸ ਸਮੇਂ ਦੌਰਾਨ ਬਹੁਤ ਤੇਜ਼ ਗੱਡੀ ਚਲਾਉਣ ਕਾਰਨ ਹੋਣ ਵਾਲੇ ਹਾਦਸਿਆਂ ਦੀ ਗਿਣਤੀ 'ਚ ਵੱਡਾ ਵਾਧਾ ਦਰਜ ਹੁੰਦਾ ਹੈ। ਇਸ ਤਰ੍ਹਾਂ ਦੇ ਹਾਦਸੇ ਅਕਤੂਬਰ ਦੇ ਮੁਕਾਬਲੇ ਦਸੰਬਰ 'ਚ 79 ਅਤੇ ਜਨਵਰੀ 'ਚ 64% ਵੱਧ ਨੇ। ਸਾਡੀਆਂ ਸੜਕਾਂ ਤੇ ਹਾਲਾਤ ਸਾਲ ਦੇ ਇਸ ਸਮੇਂ ਬਹੁਤ ਤੇਜ਼ੀ ਨਾਲ ਬਦਲ ਸਕਦੇ ਨੇ। ਅਸੀਂ ਡਰਾਈਵਰਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਪੀਡ ਘੱਟ ਕਰਨ, ਪੈਦਲ ਚੱਲਣ ਵਾਲਿਆਂ ਤੇ ਨਜ਼ਰ ਰੱਖਣ ਤੇ ਇਹ ਯਕੀਨੀ ਬਣਾਉਣ ਕਿ ਉਹਨਾਂ ਦਾ ਵਾਹਨ ਸਰਦੀਆਂ 'ਚ ਡਰਾਈਵਿੰਗ ਲਈ ਤਿਆਰ ਹੈ। ICBC ਦੇ ਅੰਕੜੇ ਦਰਸਾਉਂਦੇ ਨੇ ਕਿ ਦਸੰਬਰ 2024 'ਚ ਵੈਨਕੂਵਰ 'ਚ ਪੈਦਲ ਚੱਲਣ ਵਾਲਿਆਂ ਨਾਲ ਜੁੜੇ 82 ਹਾਦਸੇ ਹੋਏ, ਜਦਕਿ ਜੁਲਾਈ 'ਚ ਇਹ ਗਿਣਤੀ 67 ਸੀ। ਸੂਬੇ 'ਚ ਪੈਦਲ ਯਾਤਰੀਆਂ ਨਾਲ ਸੰਬੰਧਿਤ ਲਗਭਗ ਅੱਧੇ ਹਾਦਸੇ ਅਕਤੂਬਰ ਤੇ ਜਨਵਰੀ ਦੇ ਵਿਚਕਾਰ ਹੁੰਦੇ ਨੇ। ਏਅਰ ਟ੍ਰਾਂਜ਼ਿਟ ਦੇ ਯਾਤਰੀਆਂ ਨੇ ਸੁੱਖ ਦਾ ਸਾਹ ਲਿਆ ਜਦੋਂ ਕੰਪਨੀ ਨੇ ਪਾਇਲਟ ਯੂਨੀਅਨ ਨਾਲ ਇੱਕ ਅਸਥਾਈ ਸਮਝੌਤੇ ਤੇ ਪਹੁੰਚ ਕੀਤੀ, ਜਿਸ ਨਾਲ ਛੁੱਟੀਆਂ ਦੇ ਸਫ਼ਰ ਤੋਂ ਐਨ ਪਹਿਲਾਂ ਹੜਤਾਲ ਨੂੰ ਬੜੀ ਮੁਸ਼ਕਲ ਨਾਲ ਟਾਲਿਆ ਗਿਆ। ਟ੍ਰਾਂਜ਼ਿਟ AT Inc ਨੇ ਏਅਰਲਾਈਨ ਪਾਇਲਟਸ ਐਸੋਸੀਏਸ਼ਨ ਨਾਲ ਯੂਨੀਅਨ ਦੀ ਹੜਤਾਲ ਦੀ ਅੰਤਮ ਸਮਾਂ ਸੀਮਾ ਤੋਂ ਸਿਰਫ 8 ਘੰਟੇ ਪਹਿਲਾਂ ਸਾਂਝੀ ਸਹਿਮਤੀ ਲੱਭੀ। ਇਸ ਤੋਂ ਪਹਿਲਾਂ ਇੱਕ ਸਾਵਧਾਨੀ ਦੇ ਕਦਮ ਵਜੋਂ ਮੰਗਲਵਾਰ ਤੇ ਬੁੱਧਵਾਰ ਲਈ ਤੈਅ ਕੀਤੀਆਂ ਘੱਟੋ-ਘੱਟ 18 ਉਡਾਣਾਂ ਨੂੰ ਰੱਦ ਕਰ ਦਿੱਤਾ ਗਿਆ ਸੀ, ਜਿਸ ਨਾਲ ਹਜ਼ਾਰਾਂ ਯਾਤਰੀ ਪ੍ਰਭਾਵਿਤ ਹੋਏ। ਨਾ ਤਾਂ ਕੰਪਨੀ ਅਤੇ ਨਾ ਹੀ ਲਗਭਗ 750 ਏਅਰ ਟ੍ਰਾਂਜ਼ਿਟ ਪਾਇਲਟਸ ਦੀ ਨੁਮਾਇੰਦਗੀ ਕਰਨ ਵਾਲੀਆਂ ਯੂਨੀਅਨਜ਼ ਨੇ ਅਸਥਾਈ ਸਮਝੌਤੇ ਦਾ ਵੇਰਵਾ ਜਾਰੀ ਕੀਤਾ ਹੈ, ਜਿਸ ਤੇ ਮੈਂਬਰਸ਼ਿਪ ਆਉਣ ਵਾਲੇ ਦਿਨਾਂ 'ਚ ਵੋਟ ਕਰੇਗੀ। ਟ੍ਰਾਂਜ਼ਿਟ ਦੀ ਪ੍ਰਧਾਨ ਅਤੇ CEO ਐਨਿਕ ਗੁਏਰਾਰਡ ਨੇ ਕਿਹਾ ਹੈ ਕਿ ਏਅਰਲਾਈਨ ਕੰਮ ਰੋਕਣ ਦੇ ਖਤਰੇ ਤੋਂ ਬਚਣਾ ਚਾਹੁੰਦੀ ਸੀ। ਸਾਨੂੰ ਪਤਾ ਹੈ ਕਿ ਇਸ ਮਿਆਦ ਨੇ ਕਾਫੀ ਅਨਿਸ਼ਚਿਤਤਾ ਪੈਦਾ ਕੀਤੀ ਹੈ ਤੇ ਅਸੀਂ ਆਪਣੇ ਉਹਨਾਂ ਗਾਹਕਾਂ ਤੋਂ ਦਿਲੋਂ ਮੁਆਫੀ ਮੰਗਦੇ ਹਾਂ ਜਿਨ੍ਹਾਂ ਦੀਆਂ ਉਡਾਣਾਂ ਹਾਲ ਹੀ ਦੇ ਦਿਨਾਂ 'ਚ ਪ੍ਰਭਾਵਿਤ ਹੋਈਆਂ ਸਨ। ਸਾਡੀ ਤਰਜੀਹ ਹੁਣ ਆਪਣੇ ਸੰਚਾਲਨ ਨੂੰ ਜਲਦੀ ਬਹਾਲ ਕਰਨਾ ਹੈ। ਏਅਰਲਾਈਨ ਪਾਇਲਟਸ ਐਸੋਸੀਏਸ਼ਨ ਨੇ ਪਿਛਲੇ 2 ਸਾਲਾਂ 'ਚ ਏਅਰ ਕੈਨੇਡਾ ਤੇ ਵੈਸਟਜੈਟ 'ਚ ਵਧੀਆਂ ਤਨਖਾਹਾਂ, ਨੌਕਰੀ ਦੀ ਸੁਰੱਖਿਆ ਅਤੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਵਾਲੇ ਇੱਕ ਨਵੇਂ ਸਮਝੌਤੇ ਦੀ ਮੰਗ ਕੀਤੀ ਸੀ। ਇਹ ਟਕਰਾਅ ਏਅਰ ਟ੍ਰਾਂਜ਼ਿਟ ਲਈ ਇੱਕ ਖਾਸ ਤੌਰ ਤੇ ਮੁਸ਼ਕਲ ਸਮੇਂ 'ਚ ਆਇਆ, ਕਿਉਂਕਿ ਇਹ ਇੱਕ ਵੱਡੇ ਕਰਜ਼ੇ ਦੇ ਬੋਝ ਦਾ ਪ੍ਰਬੰਧਨ ਕਰਨ 2018 ਤੋਂ ਬਾਅਦ ਪਹਿਲੀ ਵਾਰ ਸਾਲਾਨਾ ਲਾਭ ਕਮਾਉਣ ਲਈ ਸੰਘਰਸ਼ ਕਰ ਰਹੀ ਹੈ। ਇਸ ਦੌਰਾਨ ਟ੍ਰਾਂਜ਼ਿਟ ਦੀ ਉਡਾਣ ਦੀ ਸਮਾਂ ਸਾਰਣੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ, ਜਦੋਂ ਇਸ ਨੇ ਸੰਭਾਵਿਤ ਕੰਮ ਰੋਕਣ ਦੀ ਉਮੀਦ 'ਚ ਉਡਾਣਾਂ ਰੱਦ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੰਗਲਵਾਰ ਦੁਪਹਿਰ ਤੱਕ ਮੌਂਟਰੀਅਲ ਆਧਾਰਿਤ ਕੰਪਨੀ ਨੇ ਮੈਕਸੀਕੋ, ਡੋਮਿਨਿਕਨ ਰਿਪਬਲਿਕ, ਪੇਰੂ ਤੇ ਸਪੇਨ ਦੇ ਨਾਲ-ਨਾਲ ਲੰਡਨ ਤੇ ਪੈਰਿਸ ਲਈ ਰੂਟਸ ਨੂੰ ਮੁਅੱਤਲ ਕਰ ਦਿੱਤਾ ਸੀ। ਸਾਰੀਆਂ 18 ਉਡਾਣਾਂ ਟੋਰਾਂਟੋ ਜਾਂ ਮੌਂਟਰੀਅਲ ਤੋਂ ਉਡਾਣ ਭਰਨ ਜਾਂ ਉੱਥੇ ਉਤਰਨ ਲਈ ਤੈਅ ਕੀਤੀਆਂ ਗਈਆਂ ਸਨ। ਯਾਤਰੀ ਐਡਰੀਅਨ ਰੂਸੋ ਨੇ ਕਿਹਾ ਕਿ ਉਹ ਮੰਗਲਵਾਰ ਨੂੰ ਬਿਨਾਂ ਕਿਸੇ ਦੇਰੀ ਦੇ ਤੈਅ ਕੀਤੇ ਅਨੁਸਾਰ ਘਰ ਵਾਪਸ ਆ ਕੇ ਰਾਹਤ ਮਹਿਸੂਸ ਕਰ ਰਿਹਾ ਸੀ। Ontario 'ਚ ਸ਼ਰਾਬ ਦੇ ਠੇਕਿਆਂ ਤੇ ਚੋਰੀ ਦੀਆਂ 110 ਵਾਰਦਾਤਾਂ ਦੇ ਸ਼ੱਕੀ ਨੂੰ 5 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮੀਡੀਆ ਰਿਪੋਰਟਸ ਮੁਤਾਬਕ 3 ਲੱਖ ਡਾਲਰ ਤੋਂ ਵੱਧ ਮੁੱਲ ਦੀ ਸ਼ਰਾਬ ਚੋਰੀ ਕਰਨ ਦਾ ਗੁਨਾਹ ਕਬੂਲ ਕਰਨ ਮਗਰੋਂ ਦੋਸ਼ੀ ਨੂੰ ਸਜ਼ਾ ਦਾ ਐਲਾਨ ਕੀਤਾ ਗਿਆ। ਪੁਲਿਸ ਨੇ ਮੁੱਢਲੇ ਤੌਰ ਤੇ ਗੁਐਲਫ, ਬੇਰੀ, Kingston, Milton, London, Cambridge, Kitchener ਅਤੇ Mississauga ਸਣੇ ਕਈ ਸ਼ਹਿਰਾਂ ਦੇ ਠੇਕਿਆਂ ਤੇ ਵਾਪਰੀਆਂ ਵਾਰਦਾਤਾਂ 'ਚ ਦੋਸ਼ੀ ਦੀ ਸ਼ਮੂਲੀਅਤ ਦਾ ਸ਼ੱਕ ਜ਼ਾਹਰ ਕੀਤਾ, ਜਿਸ ਦੀ ਪਛਾਣ ਜਨਤਕ ਨਹੀਂ ਕੀਤੀ ਗਈ। ਗੁਐਲਫ ਪੁਲਿਸ ਨੇ ਦੱਸਿਆ ਕਿ ਕਹਾਣੀ ਦੀ ਸ਼ੁਰੂਆਤ 5 ਮਈ 2024 ਨੂੰ ਹੋਈ, ਜਦੋਂ ਸੇਂਟ ਕੈਥਰੀਨਜ਼ ਵਿਖੇ ਦੋ ਸ਼ੱਕੀ ਇੱਕ ਕਾਰ 'ਚ ਸੁੱਤੇ ਪਏ ਮਿਲੇ। ਪੁਲਿਸ ਨੇ ਘੇਰਾਬੰਦੀ ਕਰ ਦਿੱਤੀ ਤੇ ਫਰਾਰ ਹੋਣ ਦਾ ਕੋਈ ਰਾਹ ਬਾਕੀ ਨਾ ਛੱਡਿਆ। 27 ਸਾਲ ਅਤੇ 35 ਸਾਲ ਉਮਰ ਦੇ ਦੋਹਾਂ ਸ਼ੱਕੀਆਂ ਵਿਰੁੱਧ $5000 ਤੋਂ ਵੱਧ ਮੁੱਲ ਦੀ ਚੋਰੀਸ਼ੁਦਾ ਪ੍ਰਾਪਰਟੀ ਰੱਖਣ, $5000 ਤੋਂ ਘੱਟ ਮੁੱਲ ਦੀ ਚੋਰੀਸ਼ੁਦਾ ਪ੍ਰਾਪਰਟੀ ਰੱਖਣ, ਪੁਲਿਸ ਦੇ ਕੰਮ 'ਚ ਅੜਿੱਕੇ ਡਾਹੁਣ ਅਤੇ ਅਦਾਲਤੀ ਹੁਕਮਾਂ ਦੀ ਉਲੰਘਣਾ ਦੇ ਦੋਸ਼ ਆਇਦ ਕੀਤੇ ਗਏ। 27 ਸਾਲ ਦੇ ਸ਼ੱਕੀ ਵਿਰੁੱਧ ਖਤਰਨਾਕ ਡਰਾਈਵਿੰਗ ਦੇ ਦੋਸ਼ ਵੱਖਰੇ ਤੌਰ ਤੇ ਲੱਗੇ ਤੇ ਉਸ ਨੂੰ ਹੀ 5 ਸਾਲ ਵਾਸਤੇ ਜੇਲ੍ਹ ਭੇਜ ਦਿੱਤਾ ਗਿਆ। ਇਸ ਤੋਂ ਇਲਾਵਾ 3 ਸਾਲ ਵਾਸਤੇ ਡਰਾਈਵਿੰਗ ਕਰਨ ਤੇ ਪਾਬੰਦੀ ਵੀ ਲਾਗੂ ਕੀਤੀ ਗਈ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਜਾਣ ਵਾਲੇ ਭਾਰਤੀ ਵਿਦਿਆਰਥੀਆਂ ਨੂੰ ਵੱਡਾ ਝਟਕਾ, ਸਟੱਡੀ ਪਰਮਿਟਸ 'ਚ 50% ਤੋਂ ਵੱਧ ਦੀ ਗਿਰਾਵਟ ਦਰਜ। ਸੈਂਕੜੇ ਪੰਜਾਬੀਆਂ ਨੂੰ ਕੀਤੇ ਜਾ ਰਹੇ ਨੇ deportation ਦੇ ਹੁਕਮ, ਅਰਜ਼ੀਆਂ ਰੱਦ ਕਰਕੇ ਨਵੀਂ immigration ਯੋਜਨਾ ਲਿਆਉਣ ਦੇ ਚਰਚੇ। ਖਤਮ ਹੋਏ ਸਟੱਡੀ ਪਰਮਿਟ ਤੇ ਰਹਿ ਰਿਹਾ ਸੀ ਜਬਰਨ ਵਸੂਲੀ 'ਚ ਸ਼ਾਮਲ ਵਿਕਰਮ। ਵਿਕਰਮ ਸ਼ਰਮਾ ਉੱਪਰ ਗਾਇਕ AP Dhillon ਦੇ ਘਰ ਉੱਤੇ ਗੋਲੀਆਂ ਚਲਾਉਣ ਦੇ ਦੋਸ਼। ਕੈਨੇਡਾ 'ਚ ਅਸ਼ਲੀਲ ਹਰਕਤਾਂ ਕਰਨ ਦੇ ਦੋਸ਼ ਹੇਠ ਭਾਰਤੀ ਨੌਜਵਾਨ ਕਾਬੂ, Mississauga ਦੇ ਮੈਡੀਕਲ ਕਲੀਨਿਕਸ ਦੇ ਵਿੱਚ ਵਾਪਰੀਆਂ ਘਟਨਾਵਾਂ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.